ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਮੰਤਰੀ ਮੰਡਲ ਨੇ ਨਾਗਰਿਕਾਂ ਦੀ ਸਰਕਾਰ ਤੱਕ ਸਿੱਧੀ ਅਤੇ ਸੁਖਾਲੀ ਪਹੁੰਚ ਯਕੀਨੀ ਬਣਾਉਣ ਦੇ ਉਦੇਸ਼ ਨਾਲ ਪ੍ਰਬੰਧਕੀ ਅਤੇ ਪ੍ਰਸ਼ਾਸਨਿਕ ਸੁਧਾਰਾਂ ਦੀ ਲੜੀ ਨੂੰ ਪ੍ਰਵਾਨਗੀ ਦਿੱਤੀ ਹੈ। ਮੰਤਰੀ ਮੰਡਲ ਨੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ ਸਬ ਤਹਿਸੀਲ ਬਨੂੜ ਨੂੰ ਤਹਿਸੀਲ ਵਜੋਂ ਅਪਗ੍ਰੇਡ ਕਰਨ, ਹੁਸ਼ਿਆਰਪੁਰ ਵਿੱਚ ਹਰਿਆਣਾ ਨੂੰ ਨਵੀਂ ਸਬ ਤਹਿਸੀਲ ਬਣਾਉਣ, ਡਿਜੀਟਲ ਰਿਕਾਰਡਾਂ ਰਾਹੀਂ ਭੂਮੀ ਮਾਲੀਆ ਕਾਨੂੰਨਾਂ ਨੂੰ ਆਧੁਨਿਕ ਬਣਾਉਣ ਲਈ ਸੋਧਾਂ ਕਰਨ ਅਤੇ ਸਮੱਗਰ ਸਿੱਖਿਆ ਅਭਿਆਨ ਅਧੀਨ ਵਿਸ਼ੇਸ਼ ਅਧਿਆਪਕ ਸਿੱਖਿਅਕਾਂ ਨੂੰ ਚਿਰੋਕਣੀ ਰਾਹਤ ਪ੍ਰਦਾਨ ਕਰਨ ਨੂੰ ਪ੍ਰਵਾਨਗੀ ਦਿੱਤੀ ਹੈ, ਜੋ ਕਿ ਨਾਗਰਿਕਾਂ ਨੂੰ ਪਹਿਲ ਅਤੇ ਸੇਵਾਮੁਖੀ ਪ੍ਰਸ਼ਾਸਨ ਵੱਲ ਸਪਸ਼ਟ ਬਦਲਾਅ ਨੂੰ ਦਰਸਾਉਂਦਾ ਹੈ। ਮੰਤਰੀ ਮੰਡਲ ਦੀ ਮੀਟਿੰਗ ਦੌਰਾਨ ਲਏ ਗਏ ਫੈਸਲਿਆਂ ਬਾਰੇ ਜਾਣਕਾਰੀ ਦਿੰਦਿਆਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਨੇ ਦੱਸਿਆ ਕਿ ਇਸ ਕਦਮ ਨਾਲ ਵਸਨੀਕਾਂ ਲਈ ਪ੍ਰਬੰਧਕੀ ਸੇਵਾਵਾਂ ਤੱਕ ਵਧੇਰੇ ਆਸਾਨ ਪਹੁੰਚ ਯਕੀਨੀ ਬਣਾਈ ਜਾਵੇਗੀ ਅਤੇ ਉਹਨਾਂ ਨੂੰ ਰੋਜ਼ਾਨਾ ਦੇ ਸਰਕਾਰੀ ਕੰਮਾਂ ਲਈ ਦੂਰੋਂ ਆਉਣ ਦੀ ਜ਼ਰੂਰਤ ਨਹੀਂ ਰਹੇਗੀ। ਇਹ ਫੈਸਲਾ ਜਲਦ ਅਤੇ ਵਧੇਰੇ ਸੁਵਿਧਾਜਨਕ ਸੇਵਾਵਾਂ ਪ੍ਰਦਾਨ ਕਰਨ ਲਈ ਵਡੇਰੇ ਜਨਤਕ ਹਿੱਤਾਂ ਦੇ ਵਿੱਚ ਲਿਆ ਗਿਆ ਹੈ।
ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀਆਂ ਪ੍ਰੋਬਲਮਾਂ, ਲੋਕਾਂ ਦੀਆਂ ਕੰਪਲੇਂਟਾਂ ਕਿ ਕੰਮ ਨੂੰ ਜਿਹੜਾ ਸਹੀ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ, ਤਹਿਸੀਲ ਛੋਟੀ ਹੈ, ਪ੍ਰੋਬਲਮ ਆ ਰਹੀਆਂ, ਉਹਨੂੰ ਤਹਿਸੀਲ ਦੇ ਵਿੱਚ ਅੱਜ ਜਿਹੜਾ ਮੰਤਰੀ ਮੰਡਲ ਦੇ ਵਿੱਚ ਉਹਨੂੰ ਅਪਗ੍ਰੇਡ ਕਰਕੇ ਵੱਡਾ ਫੈਸਲਾ ਲਿਆ ਗਿਆ, ਜਿਹਦੇ ਵਿੱਚ ਤਹਿਸੀਲ ਵਿੱਚ ਦੋ ਕਾਨੂੰਗੋ ਸਰਕਲ, ਚੌਦਾਂ ਪਟਵਾਰ ਸਰਕਲ ਅਤੇ ਚਾਲੀ ਪਿੰਡ ਸ਼ਾਮਲ ਹੋਣਗੇ। ਚਾਲੀ ਪਿੰਡਾਂ ਦੀ ਜਿਹੜੀ ਬਹੁਤ ਵੱਡੀ ਪ੍ਰੋਬਲਮ ਸੀ, ਉਹਨੂੰ ਅੱਜ ਕੈਬਨਿਟ ਦੇ ਵਿੱਚ ਇਹ ਤਹਿਸੀਲ ਬਨੂੜ ਨੂੰ ਅਪਗ੍ਰੇਡ ਕਰਕੇ ਉਹਦਾ ਜਿਹੜਾ ਹੱਲ ਕੀਤਾ ਗਿਆ। ਉਸ ਤੋਂ ਇਸ ਦੇ ਨਾਲ ਹੀ ਹੁਸ਼ਿਆਰਪੁਰ ਡਿਸਟ੍ਰਿਕਟ, ਹਾਂਜੀ ਹਾਂਜੀ ਉਸ ਦੇ ਨਾਲ ਹੀ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਤਹਿਸੀਲ ਹਰਿਆਣਾ ਨੂੰ ਜਿਹੜਾ ਸਰਬਪੱਖੀ ਫੈਸਲਾ ਲਿਆ ਗਿਆ, ਜਿਸ ਦੇ ਸਬ ਤਹਿਸੀਲ ਵਿੱਚ ਦੋ ਕਨਗੋ, ਬਾਰਾਂ ਪਟਵਾਰ, ਪੰਜਾਹ ਪਿੰਡ ਸ਼ਾਮਲ ਕੀਤੇ ਗਏ। ਜੋ ਸਬ ਤਹਿਸੀਲ ਭੁੰਗਾ ਸੀਗੀ ਪਹਿਲਾਂ, ਤੰਗ ਸੜਕਾਂ, ਮੌਸਮੀ ਮੌਸਮੀ ਨਾਲਿਆਂ ਅਤੇ ਜੰਗਲੀ ਇਲਾਕਿਆਂ ਵਾਲਾ ਖੇਤਰ ਸੀਗਾ ਇਹ ਸਾਰਾ। ਪੰਜਾਹ ਪਿੰਡਾਂ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਰੋਜ਼ਾਨਾ ਹੀ ਜਿਹੜੀਆਂ ਪ੍ਰੋਬਲਮ ਆਉਂਦੀ ਸੀ ਭੁੰਗੇ ਜਾਣ ਦੇ ਵਿੱਚ। ਸੋ ਇਹ ਅੱਜ ਕੈਬਨਿਟ ਦੇ ਵਿੱਚ ਤਹਿਸੀਲ ਹਰਿਆਣਾ ਜਿਹੜਾ ਬਣਾਉਣ ਦਾ ਜਿਹੜਾ ਸਰਬਪੱਖੀ ਜਿਹੜਾ ਫੈਸਲਾ ਲਿਆ ਗਿਆ, ਤਾਂ ਜੋ ਪੰਜਾਹ ਪਿੰਡਾਂ ਦੇ ਬਾਰਾਂ ਪਟਵਾਰ ਸਰਕਲ, ਦੋ ਕਨਗੋ ਸਰਕਲ ਜਿਹੜਾ ਉੱਥੇ ਅੱਜ ਮਨਜ਼ੂਰੀ ਮਿਲੀ ਹੈ। ਸੋ ਇਹ ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਬਲਮਾਂ ਜਿਹੜੀਆਂ ਤਹਿਸੀਲਾਂ ਦੇ ਵਿੱਚ ਆਉਂਦੀਆਂ ਸੀ, ਉਹ ਜ਼ਿਆਦਾ ਤਹਿਸੀਲ ਅਪਗ੍ਰੇਡ ਕਰਕੇ, ਤਹਿਸੀਲ ਦਾ ਤਹਿਸੀਲਾਂ ਨਵੀਆਂ ਬਣਾ ਕੇ ਲੋਕਾਂ ਦੀ ਸਮੱਸਿਆ ਨੂੰ ਹੱਲ ਕਰਦੇ ਹੋਏ ਅੱਜ ਜਿਹੜੇ ਕੈਬਨਿਟ ਦੇ ਵਿੱਚ ਵੱਡੇ ਫੈਸਲੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਪੂਰੀ ਕੈਬਨਿਟ ਨੇ ਦਿੱਤੇ ਆ। ਇਹ ਭੁੰਗਾ ਨਹੀਂ, ਹਰਿਆਣਾ। ਭੁੰਗੇ ਪਹਿਲਾਂ ਸੀਗੀ, ਹੁਣ ਹਰਿਆਣਾ ਬਣਾਈ।
ਵੱਖ-ਵੱਖ ਮਾਲ ਅਥਾਰਟੀਆਂ ਕੋਲ ਲੰਬਿਤ ਅਦਾਲਤੀ ਮਾਮਲਿਆਂ ਦੇ ਨਿਪਟਾਰੇ ਤੇਜ਼ੀ ਨਾਲ ਕਰਨ ਲਈ ਮੰਤਰੀ ਪਰਿਸ਼ਦ ਭੂ ਮਾਲੀ ਐਕਟ ਅਠਾਰਾਂ ਸੌ ਸਤਾਸੀ ਵਿੱਚ ਮੁੱਖ ਸੋਧਾਂ ਦਾ ਪ੍ਰਸਤਾਵ ਮਨਜ਼ੂਰ ਕੀਤਾ ਗਿਆ। ਇਹ ਸੋਧਾਂ ਧਿਰਾਂ ਦੇ ਸਮੇਂ ਦੀ ਬਰਬਾਦੀ ਅਤੇ ਬੇਲੋੜੀ ਪਰੇਸ਼ਾਨੀ ਨੂੰ ਰੋਕਣ ਲਈ ਰੋਕਣ ਵਿੱਚ ਮਦਦ ਕਰਨਗੀਆਂ। ਇਸ ਤੋਂ ਇਲਾਵਾ ਇਹ ਸੋਧਾਂ ਆਮ ਜਨਤਾ ਦੀ ਸਹੂਲਤ ਲਈ ਜਿਹੜਾ ਕੰਪਿਊਟਰਾਈਜ਼ ਰਿਕਾਰਡ ਰੱਖਣ ਵਿੱਚ ਸਹਾਈ ਹੋਣਗੇ। ਇਸ ਦੇ ਨਾਲ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਪਾਲਿਸੀ ਬਣਾਈ ਗਈ ਸੀ ਪੰਜਾਬ ਵਿੱਚ ਸਵਾਮਿਤਵਾ ਮੇਰਾ ਘਰ ਮੇਰਾ ਨਾਮ ਸਕੀਮ ਨੂੰ ਤੇਜ਼ੀ ਨਾਲ ਲਾਗੂ ਕਰਨ ਲਈ ਮੰਤਰੀ ਮੰਡਲ ਵੱਲੋਂ ਅੱਜ ਪੰਜਾਬ ਆਬਾਦੀ ਦੇ ਰਿਕਾਰਡ ਆਫ ਰਾਈਟ ਐਕਟ ਦੋ ਹਜ਼ਾਰ ਇੱਕੀ ਮਹੱਤਵਪੂਰਨ ਸੋਧਾਂ ਦਾ ਪ੍ਰਸਤਾਵ ਮਨਜ਼ੂਰ ਕੀਤਾ ਗਿਆ। ਇਹ ਸੋਧਾਂ ਇਸ ਸਕੀਮ ਅਧੀਨ ਵੱਖ-ਵੱਖ ਸੀਮਾਵਾਂ ਨੂੰ ਘਟਾ ਕੇ ਯਕੀਨੀ ਬਣਾਉਣਗੀਆਂ ਕਿ ਨਾਗਰਿਕਾਂ ਨੂੰ ਸਮੇਂ ਸਿਰ ਉਹਨਾਂ ਦੇ ਪ੍ਰਾਪਰਟੀ ਕਾਰਡ ਮਿਲ ਸਕਣ, ਜਿਸ ਨਾਲ ਜਾਇਦਾਦ ਦੇ ਰਿਕਾਰਡ ਵਿੱਚ ਸੁਧਾਰ ਹੋਵੇਗਾ, ਝਗੜੇ ਘਟਣਗੇ, ਰਿਹਾਇਸ਼ੀ ਜਾਇਦਾਦਾਂ ਦੀਆਂ ਕੀਮਤਾਂ ਵਿੱਚ ਵਾਧਾ ਹੋਣਗੇ, ਲੋਕਾਂ ਨੂੰ ਬੈਂਕ ਲੋਨ ਮਿਲਣਗੇ। ਇਹਦੇ 'ਚ ਬਹੁਤ ਸਾਰੀਆਂ ਪ੍ਰੋਬਲਮਾਂ ਐਨ ਆਰ ਆਈ ਭਰਾਵਾਂ ਨੂੰ ਆਉਂਦੀਆਂ ਸੀ, ਜਿਹੜੇ ਇਹ ਮੇਰਾ ਘਰ ਮੇਰੇ ਨਾਮ ਦਾ ਜਿਹੜਾ ਕਾਰਡ ਬਣ ਜਾ ਰਿਹਾ, ਇਹਦੇ ਵਿੱਚ ਕੋਈ ਕਿਤੇ ਵੀ ਰਵੇ ਉਹਦਾ ਜਿਹੜਾ ਘਰ ਆ ਉਹਦੇ ਨਾਮ 'ਤੇ ਹੋਊਗਾ, ਉਹਦੀਆਂ ਰਜਿਸਟਰੀਆਂ ਹੋ ਸਕਣਗੀਆਂ, ਉਸ ਦੇ ਨਾਲ ਬੈਂਕ ਲੋਨ ਮਿਲ ਸਕਣਗੇ। ਜਿਹੜਾ ਉਹਨਾਂ ਦਾ ਜਿਹੜਾ ਪ੍ਰਾਪਰਟੀ ਕਾਰਡ ਆ ਜਿਹੜਾ ਉਹ ਬਹੁਤ ਜਲਦੀ ਉਹਨੂੰ ਦੇਣ ਜਾ ਰਹੇ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹਮੇਸ਼ਾ ਹੀ ਲੋਕਾਂ ਦੀਆਂ ਸੇਵਾਵਾਂ ਦੇ ਲਈ, ਸੇਵਾ ਦੇ ਲਈ, ਜਿਹੜੀਆਂ ਸੇਵਾਵਾਂ ਦੇ ਵਿੱਚ ਪਰੇਸ਼ਾਨੀ ਆਉਂਦੀ ਸੀ ਉਹਨੂੰ ਆਸਾਨ ਤਰੀਕੇ ਨਾਲ ਕਰਨ ਦੇ ਲਈ, ਕਿਉਂਕਿ ਸਭ ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਸੀ ਕਿ ਜਿੱਦਾਂ ਹੁਸ਼ਿਆਰਪੁਰ ਦੀ ਦੱਸਿਆ ਗਿਆ ਕਿ ਉਹਨਾਂ ਨੂੰ ਤਹਿਸੀਲ ਜਾਣ ਲਈ ਬਨੂੜ ਉੱਥੇ ਜਾਣਾ ਪੈਂਦਾ ਸੀਗਾ ਭੁੰਗੇ, ਅਤੇ ਉਹਨਾਂ ਨੂੰ ਨੇੜੇ ਤਹਿਸੀਲ ਹਰਿਆਣੇ ਬਣਾ ਦਿੱਤੀ ਗਈ। ਫਿਰ ਉਸ ਤੋਂ ਬਾਅਦ ਬਨੂੜ ਦੇ ਵਿੱਚ ਤਹਿਸੀਲ ਨੂੰ ਅਪਗ੍ਰੇਡ ਕੀਤਾ ਗਿਆ ਤਾਂ ਜੋ ਲੋਕਾਂ ਨੂੰ ਜਿਹੜੀਆਂ ਰਜਿਸਟਰੀਆਂ ਵੇਲੇ, ਆਪਣੇ ਇੰਤਕਾਲਾਂ ਵੇਲੇ ਪ੍ਰੋਬਲਮਾਂ ਜਿਹੜੀਆਂ ਜਿਹੜੀਆਂ ਪਟਵਾਰੀ ਦਫ਼ਤਰਾਂ ਦੇ ਵਿੱਚ ਜਾਂ ਕਾਨੂੰਗੋ ਨਹੀਂ ਮਿਲਦੇ ਸੀ, ਜਦੋਂ ਇਹ ਅਪਗ੍ਰੇਡ ਹੁੰਦੀਆਂ ਸੋ ਇਹਨਾਂ ਲੋਕਾਂ ਨੂੰ ਸਾਰੀਆਂ ਸਹੂਲਤਾਂ ਬਹੁਤ ਆਸਾਨੀ ਨਾਲ ਆਰਾਮਦਾਇਕ ਮਿਲਦੀਆਂ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।